ਤੇ ਹੁਕਮਾਨਾਂ ਨਾਲ ਉਸਮਾਨਯੋਗ ਸੀਐਮ ਸਾਹਿਬ ਦੇ ਹੁਕਮਾਨ ਨਾਲ ਜੋ ਇੱਕ ਨਸ਼ਾ ਵਿਰੋਧ ਮਹਿੰਮ ਚੱਲ ਰਹੀ ਹੈ ਉਹਦੇ ਤਹਿਤ ਅੱਸੀ ਅੱਜ ਇੱਥੇ ਬਸਤੀ ਗੁਜਾਂ ਦੇ ਵਿੱਚ ਸਚਿਨ ਇਲੀਅਸ ਲਾਡੀ ਨਾਂ ਦਾ ਵਿਅਕਤੀ ਹੈਗਾ ਜਿਹਦੇ ਖਿਲਾਫ ਐਨਡੀਪੀਐਸ ਦੇ 10 ਮੁਕੱਦਮੇ ਦਰਜ ਨੇ ਔਰ ਇਹਨੇ ਨਸ਼ਾ ਵੇਚ ਕੇ ਜਿਹੜੀ ਆਪਣੀ ਮਾਲੀ ਕਮਾਈ ਤੋਂ ਇੱਥੇ ਇਲੈਗਲ ਕੰਸਟ੍ਰਕਸ਼ਨ ਕੀਤੀ ਸੀਗੀ ਕਾਰਪੋਰੇਸ਼ਨ ਦੇ ਧਿਆਨ ਚ ਆਈ ਉਹਨਾਂ ਨੇ ਇਹਨੂੰ ਡਿਵੋਲਿਸ਼ ਕਰਨ ਵਾਸਤੇ ਇਲੈਗਲ ਕੰਸਟ੍ਰਕਸ਼ਨ ਵਾਸਤੇ ਪੁਲਿਸ ਹੈਲਪ ਦੀ ਮੰਗ ਕੀਤੀ ਸੀ ਜਿਸ ਸਬੰਧੀ ਅਸੀਂ ਇੱਥੇ ਹਾਜ਼ਰ ਆਏ ਹੈਗੇ ਆਂ ਜਿਹੜੀ ਵੀ ਇਲੀਗਲ ਕੰਸਟਰਕਸ਼ਨ ਹੋਰ ਹੋਈ ਹੋਈ ਸੀਗੀ ਉਹਨੂੰ ਅਸੀਂ ਜਿਹੜੀ ਹੈ ਕਾਰਪੋਰੇਸ਼ਨ ਜਿਹੜੀ ਹੈਗੀ ਆ ਆਪਣੇ ਵੱਲੋਂ ਸਾਡੀ ਸਹਾਇਤਾ ਨਾਲ ਪੰਜਾਬ ਪੁਲਿਸ ਦੀ ਸਹਾਇਤਾ ਨਾਲ ਉਹਨੂੰ ਟਮੋਲਿਸ਼ ਕਰ ਰਹੀ ਆ ਔਰ ਮੈਂ ਆਪ ਜਰੀਏ ਔਰ ਇਹ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦਾ ਵੀ ਜਿਸ ਬੰਦੇ ਨੇ ਵੀ ਨਸ਼ਾ ਵੇਚ ਕੇ ਕੋਈ ਵੀ ਇਲੀਗਲ ਕੰਸਟਰਕਸ਼ਨ ਜਾਂ ਕੋਈ ਪ੍ਰਾਪਰਟੀ ਜਿਹੜੀ ਬਣਾਈ ਹੈਗੀ ਆ ਉਹਦੇ ਲਾਅ ਮੁਤਾਬਕ ਜਾਬਤੇ ਮੁਤਾਬਕ ਜੋ ਕਾਰਵਾਈ ਬਣਦੀ ਹੈਗੀ ਆ ਉਹ ਅਸੀਂ ਕਰ ਰਹੇ ਹਾਂ ਤੇ ਹੁਕਮਾਨਾਂ ਔਰ ਸਮਾਨਯੋਗ सीएम साहब ਦੇ ਹੁਕਮਾਂ ਨਾਲ ਜੋ ਇੱਕ ਨਸ਼ਾ ਵਿਰੁੱਧ ਮੁਹਿੰਮ ਚੱਲ ਰਹੀ ਹੈ ਉਹਦੇ ਤਹਿਤ ਅਸੀਂ ਅੱਜ ਇੱਥੇ ਬਸਤੀ ਗੁਜਾਂ ਦੇ ਵਿੱਚ ਸਚਿਨ ਇਨੇਸ ਲਾਡੀ ਨਾਂ ਦਾ ਵਿਅਕਤੀ ਹੈਗਾ ਜਿਹਦੇ ਖਿਲਾਫ ਐਨਡੀਪੀਐਸ ਦੇ 10 ਮੁਕੱਦਮੇ ਦਰਜ ਨੇ ਔਰ ਇਹਨੇ ਨਸ਼ਾ ਵੇਚ ਕੇ ਜਿਹੜੀ ਆਪਣੀ ਮਾਲੀ ਕਮਾਈ ਤੋਂ ਇੱਥੇ ਇਲੈਗਲ ਕੰਸਟ੍ਰਕਸ਼ਨ ਕੀਤੀ ਸੀਗੀ ਕਾਰਪੋਰੇਸ਼ਨ ਦੇ ਧਿਆਨ ਚ ਇਹ ਆਈ ਉਹਨਾਂ ਨੇ ਇਹਨੂੰ ਡਿਵੋਲਿਸ਼ ਕਰਨ ਵਾਸਤੇ ਇਲੈਗਲ ਕੰਸਟ੍ਰਕਸ਼ਨ ਵਾਸਤੇ ਪੁਲਿਸ ਹੈਲਪ ਦੀ ਮੰਗ ਕੀਤੀ ਸੀ ਜਿਸ ਸਬੰਧੀ ਅਸੀਂ ਇੱਥੇ ਹਾਜ਼ਰ ਆਏ ਹੈਗੇ ਆ ਜਿਹੜੀ ਵੀ ਇਲੈਗਲ ਕੰਸਟ੍ਰਕਸ਼ਨ ਹੋਰ ਹੋਈ ਹੋਈ ਸੀਗੀ ਉਹਨੂੰ ਅਸੀਂ ਜਿਹੜੀ ਹੈ ਕਾਰਪੋਰੇਸ਼ਨ ਜਿਹੜੀ ਹੈਗੀ ਆ ਆਪਣੇ ਵੱਲੋਂ ਸਾਡੀ ਸਹਾਇਤਾ ਨਾਲ ਪੰਜਾਬ ਪੁਲਿਸ ਦੀ ਸਹਾਇਤਾ ਨਾਲ ਉਹਨੂੰ ਡਿਮੋਲਿਸ਼ ਕਰ ਰਹੀ ਆ ਔਰ ਮੈਂ ਆਪ ਜਰੀਏ ਔਰ ਇਹ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦਾ ਵੀ ਜਿਸ ਬੰਦੇ ਨੇ ਵੀ ਨਸ਼ਾ ਵੇਚ ਕੇ ਕੋਈ ਵੀ ਇਲੀਗਲ ਕੰਸਟਰਕਸ਼ਨ ਜਾਂ ਕੋਈ ਪ੍ਰਾਪਰਟੀ ਜਿਹੜੀ ਬਣਾਈ ਹੈਗੀ ਆ ਉਹਦੇ ਲਾਅ ਮੁਤਾਬਕ ਜਾਬਤੇ ਮੁਤਾਬਕ ਜੋ ਕਾਰਵਾਈ ਬਣਦੀ ਹੈਗੀ ਆ ਉਹ ਸਭ ਤੇ ਹੁਕਮਾਨਾਂ ਅ ਉਸਮਾਨਯੋਗ ਸੀਐਮ ਸਾਹਿਬ ਦੇ ਹੁਕਮਾਨ ਨਾਲ ਜੋ ਇੱਕ ਨਸ਼ਾ ਵਿਰੋਧ ਮਹਿੰਮ ਚੱਲ ਰਹੀ ਹੈ ਉਹਦੇ ਤਹਿਤ ਅਸੀਂ ਅੱਜ ਇੱਥੇ ਬਸਤੀ ਗੁਜਾਂ ਦੇ ਵਿੱਚ ਸਚਿਨ ਇਨੇਸ ਲਾਡੀ ਨਾਂ ਦਾ ਵਿਅਕਤੀ ਹੈਗਾ ਜਿਹਦੇ ਖਿਲਾਫ ਐਨਡੀਪੀਐਸ ਦੇ 10 ਮੁਕਦਮੇ ਦਰਜ ਨੇ ਔਰ ਇਹਨੇ ਨਸ਼ਾ ਵੇਚ ਕੇ ਜਿਹੜੀ ਆਪਣੀ ਮਾਲੀ ਕਮਾਈ ਤੋਂ ਇੱਥੇ ਇਲੈਗਲ ਕੰਸਟਰਕਸ਼ਨ ਕੀਤੀ ਸੀਗੀ ਕਾਰਪੋਰੇਸ਼ਨ ਦੇ ਧਿਆਨ ਚ ਇਹ ਆਈ ਉਹਨਾਂ ਨੇ ਇਹਨੂੰ ਡਿਮੋਲਿਸ਼ ਕਰਨ ਵਾਸਤੇ ਇਲੈਗਲ ਕੰਸਟਰਕਸ਼ਨ ਵਾਸਤੇ ਪੁਲਿਸ ਹੈਲਪ ਦੀ ਮੰਗ ਕੀਤੀ ਸੀ ਜਿਸ ਸਬੰਧੀ ਅਸੀਂ ਇੱਥੇ ਹਾਜ਼ਰ ਆਏ ਹੈਗੇ ਆਂ ਜਿਹੜੀ ਵੀ ਇਲੀਗਲ ਕੰਸਟਰਕਸ਼ਨ ਹੋਰ ਹੋਈ ਹੋਈ ਸੀਗੀ ਉਹਨੂੰ ਅਸੀਂ ਜਿਹੜੀ ਹੈ ਕਾਰਪੋਰੇਸ਼ਨ ਜਿਹੜੀ ਹੈਗੀ ਆ ਆਪਣੇ ਵੱਲੋਂ ਸਾਡੀ ਸਹਾਇਤਾ ਨਾਲ ਪੰਜਾਬ ਪੁਲਿਸ ਦੀ ਸਹਾਇਤਾ ਨਾਲ ਉਹਨੂੰ ਡਿਮੋਲਿਸ਼ ਕਰ ਰਹੀ ਆ ਔਰ ਮੈਂ ਆਪ ਜਰੀਏ ਔਰ ਇਹ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦਾ ਵੀ ਜਿਸ ਬੰਦੇ ਨੇ ਵੀ ਨਸ਼ਾ ਵੇਚ ਕੇ ਕੋਈ ਵੀ ਇਲੀਗਲ ਕੰਸਟਰਕਸ਼ਨ ਜਾਂ ਕੋਈ ਪ੍ਰਾਪਰਟੀ ਜਿਹੜੀ ਬਣਾਈ ਹੈਗੀ ਆ ਉਹਦੇ ਲਾਅ ਮੁਤਾਬਕ ਜਾਬਤੇ ਮੁਤਾਬਕ ਜੋ ਕਾਰਵਾਈ ਬਣਦੀ ਹੈਗੀ ਆ ਉਹ ਅਸੀਂ ਕਰ ਰਹੇ ਹਾਂ ਤੇ ਹੁਕਮਾਨਾਂ ਉਸਮਾਨਯੋਗ ਸੀਐਮ ਸਾਹਿਬ ਦੇ ਹੁਕਮਾਨਾਲ ਜੋ ਇੱਕ ਨਸ਼ਾ ਵਿਰੁੱਧ ਮੁਹਿੰਮ ਚੱਲ ਰਹੀ ਹੈ ਉਹਦੇ ਤਹਿਤ ਅਸੀਂ ਅੱਜ ਇੱਥੇ ਬਸਤੀ ਗੁਜਾਂ ਦੇ ਵਿੱਚ ਸਚਿਨ ਇਨੇਸ ਲਾਡੀ ਨਾਂ ਦਾ ਵਿਅਕਤੀ ਹੈਗਾ ਜਿਹਦੇ ਖਿਲਾਫ ਐਨਡੀਪੀਐਸ ਦੇ 10 ਮੁਕੱਦਮੇ ਦਰਜ ਨੇ ਔਰ ਇਹਨੇ ਨਸ਼ਾ ਵੇਚ ਕੇ ਜਿਹੜੀ ਆਪਣੀ ਮਾਲੀ ਕਮਾਈ ਤੋਂ ਇੱਥੇ ਇਲੈਗਲ ਕੰਸਟ੍ਰਕਸ਼ਨ ਕੀਤੀ ਸੀਗੀ ਕਾਰਪੋਰੇਸ਼ਨ ਦੇ ਧਿਆਨ ਚ ਇਹ ਆਈ ਉਹਨਾਂ ਨੇ ਇਹਨੂੰ ਡਿਮੋਲਿਸ਼ ਕਰਨ ਵਾਸਤੇ ਇਲੈਗਲ ਕੰਸਟ੍ਰਕਸ਼ਨ ਵਾਸਤੇ ਪੁਲਿਸ ਹੈਲਪ ਦੀ ਮੰਗ ਕੀਤੀ ਸੀ ਜਿਸ ਸਬੰਧੀ ਅਸੀਂ ਇੱਥੇ ਹਾਜ਼ਰ ਆਏ ਹੈਗੇ ਆਂ ਜਿਹੜੀ ਵੀ ਇਲੀਗਲ ਕੰਸਟਰਕਸ਼ਨ ਹੋਰ ਹੋਈ ਹੋਈ ਸੀਗੀ ਉਹਨੂੰ ਅਸੀਂ ਜਿਹੜੀ ਹੈ ਕਾਰਪੋਰੇਸ਼ਨ ਜਿਹੜੀ ਹੈਗੀ ਆ ਆਪਣੇ ਵੱਲੋਂ ਸਾਡੀ ਸਹਾਇਤਾ ਨਾਲ ਜਾਂ ਪੁਲਿਸ ਦੀ ਸਹਾਇਤਾ ਨਾਲ ਉਹਨੂੰ ਟਮੋਲਿਸ਼ ਕਰ ਰਹੀ ਆ ਔਰ ਮੈਂ ਆਪ ਜਰੀਏ ਔਰ ਇਹ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦਾ ਵੀ ਜਿਸ ਬੰਦੇ ਨੇ ਵੀ ਨਸ਼ਾ ਵੇਚ ਕੇ ਕੋਈ ਵੀ ਇਲੀਗਲ ਕੰਸਟਰਕਕਸ਼ਨ ਜਾਂ ਕੋਈ ਪ੍ਰਾਪਰਟੀ ਜਿਹੜੀ ਬਣਾਈ ਹੈਗੀ ਆ ਉਹਦੇ ਲਾਅ ਮੁਤਾਬਕ ਜਾਬਤੇ ਮੁਤਾਬਕ ਜੋ ਕਾਰਵਾਈ ਬਣਦੀ ਹੈਗੀ ਆ ਉਹ ਅਸੀਂ ਕਰ ਰਹੇ ਹਾਂ